ਹੋਇਆ।
ਬਈ ਅਸੀਂ ਇੰਨੇ ਜਾਣੇ ਬੈਠੇ ਆ, ਸਾਡੇ 'ਚ ਤਾਂ ਕੋਈ ਚਿੱਟਾ ਲਾਉਂਦਾ ਨਹੀਂਗਾ। ਜਿਹੜਾ ਕੋਈ ਲਾਉਂਦਾ ਉਹ ਮਰੂਗਾ ਹੀ ਬਈ।
ਪਰ ਜਿੱਤੂਗਾ ਤਾਂ ਸਾਡਾ ਖੁੱਡੀਆਂ ਵਾਲਾ ਹੀ ਨਾ, ਮੈਂ ਕਹਿੰਦਾ ਲਿਖ ਦਿੰਦੇ ਤੁਹਾਨੂੰ ਇੱਥੇ ਪਰਚੀ ਤੇ।
ਬੀਬੀਆਂ ਨੂੰ ਵੀ 1000 ਮਿਲੂਗਾ, ਪਰ ਉਹ ਟਾਈਮ ਪਾ ਕੇ ਮਿਲੂਗਾ ਜੀ, ਹੌਲੀ ਹੌਲੀ ਸਾਰਾ ਕੰਮ ਹੋਊਗਾ।
ਕਿਸਾਨ ਬੜਾ ਖੁਸ਼ ਹੈ, ਕਿਸਾਨ ਨੂੰ ਪਾਣੀ ਮਿਲਣਾ ਚਾਹੀਦਾ। ਦੂਜੀ ਗੱਲ, ਕਿਸਾਨ ਨੂੰ ਜਿਹੜੀ ਲਾਈਟ ਹੈ, ਲਾਈਟ ਮੋਟਰਾਂ ਦੀ ਦਿਨ ਰਾਤ ਜਾਂਦੀ ਨਹੀਂ ਗੀ। ਲਾਈਟ ਸਿਆਲ ਦੇ ਵਿੱਚ ਦਿਨੇ ਦਿੰਦੇ ਆ, ਹੁਣ ਆਮ ਰਾਤ ਨੂੰ ਵੀ ਆਈ ਜਾਂਦੀ ਹੈ, ਦਿਨੇ ਵੀ ਆਈ ਜਾਂਦੀ ਹੈ।
ਧਰਾਤਲ ਤੇ ਚੱਲ ਕੀ ਰਿਹਾ? ਲੋਕ ਸਭਾ ਚੋਣਾਂ ਨੂੰ ਲੈ ਕੇ ਪਾਰਟੀਆਂ ਦਮਗਜੇ ਮਾਰ ਰਹੀਆਂ ਨੇ। ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਕਹਿ ਦਈਏ ਕਿ ਭਮੱਕੜ ਆ, ਰੋਡ ਸ਼ੋਅ ਦੀ ਤਿਆਰੀ ਕਰ ਰਹੇ ਸੀ। ਗੱਲਬਾਤ ਕਰਦੇ ਆ, ਬਜ਼ੁਰਗ ਸਾਡੇ ਨਾਲ ਮੌਜੂਦ ਆ। ਹਾਂਜੀ ਬਾਪੂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਹੋ ਫਿਰ? ਰੋਡ ਸ਼ੋਅ ਦੀ ਤਿਆਰੀ ਕਰ ਰਹੇ ਸੀ?
ਬਹੁਤ ਤਿਆਰੀ ਹੈ ਜੀ।
ਅੱਛਾ, ਆਮ ਆਦਮੀ ਪਾਰਟੀ ਨੇ ਕੋਈ ਚੰਗੇ ਕੰਮ ਕੀਤੇ ਆ ਵੀ?
ਬਹੁਤ ਹੀ ਚੰਗੇ, ਇੱਕ ਵੀ ਮਾੜਾ ਨਹੀਂ ਕਰਿਆ।
ਪਰ ਵਿਰੋਧੀ ਤੇ ਲੋਕ ਕਹਿੰਦੇ ਆ ਆਏ ਦਿਨ ਧਰਨਾ ਲੱਗਿਆ ਹੁੰਦਾ ਕਿਸਾਨ।
ਨਹੀਂ ਜੀ, ਉਹ ਵਿਰੋਧੀਆਂ ਨੇ ਜੇ ਡੱਕਾ ਹੀ ਨਹੀਂ ਕਰਿਆ, 70 ਸਾਲ ਹੋ ਗਏ ਸਾਨੂੰ ਉਹਨਾਂ ਦੇ ਮੂੰਹ ਨਹੀਂ ਵੇਖਦਿਆਂ ਨੂੰ। ਪਰ ਅੱਜ ਆਮ ਪਾਰਟੀ ਆਈ ਨੂੰ 2 ਸਾਲ ਹੋਏ ਆ। ਜਿਹੜੀ ਆਮ ਗਰੀਬ ਦੀ, ਮੈਂ ਆਪ 4400 ਰੁਪਈਆ ਬਿੱਲ ਭਰਦਾ ਸੀ 2 ਮਹੀਨਿਆਂ ਦਾ, ਤੇ ਜਿਹੜਾ ਮੇਰਾ ਬਿੱਲ ਫ੍ਰੀ ਹੋਇਆ, 600 ਯੂਨਿਟ ਮੈਨੂੰ ਮਾਫ ਕਰੀ ਹੈ।
ਕਈ ਲੋਕ ਤਾਂ ਕਹਿੰਦੇ ਬਿਜਲੀ ਤੋਂ ਕੀ ਕਰਵਾਉਣਾ, ਜਿਹੜੇ ਮੁੱਦੇ ਸੀ ਉਹ ਜਿਉਂ ਤੋਂ ਤਿਉਂ ਪਏ।
ਬਿਜਲੀ ਤੋਂ ਬਿਨਾਂ ਜੀ ਇੱਕ ਮਿੰਟ ਨਹੀਂ ਸਰਦਾ, ਹਰੇਕ ਦੀਆਂ ਜੀਭਾਂ ਤਿੱਤਰ ਵਾਂਗੂ ਬਾਹਰ ਨਿਕਲਦੀਆਂ। ਜਦੋਂ ਮਾੜੀ ਜੀ ਬਿਜਲੀ ਉੱਠ ਜਾਂਦੀ ਆ, ਐ ਹੌਂਕਦੇ, ਆਈ ਨਹੀਂ, ਐ ਨਹੀਂ ਕਰੀ। ਬਿਜਲੀ ਤੋਂ ਬਿਨਾਂ ਜੇ ਲੋਕ 3 ਦਿਨ ਬਿਜਲੀ ਸਾਰੇ ਇੰਡੀਆ 'ਚ ਬੰਦ ਹੋ ਜੇ, 75% ਲੋਕ ਮਰ ਜਾਣਗੇ। ਤੁਹਾਨੂੰ ਇਹ ਗੱਲ ਦੱਸ ਦਿੰਦਾ।
ਕਹਿੰਦੇ ਬਿਜਲੀ ਫ੍ਰੀ ਦੇਤੀ, ਕਹਿੰਦੇ ਕਰਜ਼ਾ ਚੜ ਗਿਆ ਸਿਰ ਤੇ।
ਕਰਜ਼ਾ ਚੜ ਗਿਆ, ਸਾਡੀ ਸਰਕਾਰ ਤਾਰੂਗੀ। ਜਿਹੜੀ ਸਾਡੀ ਸਰਕਾਰ ਆ, ਅਸੀਂ ਜਿਹਨੂੰ ਬਣਾਈ ਜਾਂਦੇ ਆ, ਉਹਨੇ ਬਿਜਲੀ ਦਾ ਕਰਜ਼ਾ ਕੀ ਜਿਹੜਾ ਸਾਡੇ ਸਿਰ ਪੰਜਾਬ ਦਾ ਚੜਿਆ, ਉਹ ਵੀ ਤਾਰੂਗੀ ਉਹ।
ਬਾਪੂ ਜੀ, ਕੱਲ ਤੁਸੀਂ ਮੌੜ ਦੇਖਿਆ ਕਿ ਮੌੜ ਸੀਐਮ ਭਗਵੰਤ ਮਾਨ ਦਾ ਵਿਰੋਧ ਹੋਇਆ, ਮਾਈਸਰ ਖਾਨਾ ਉੱਥੋਂ ਦਾ ਐਮਐਲਏ ਆ ਜਿਹੜਾ, ਤਾਂ ਉਹਨਾਂ ਨੇ ਚੰਗੇ ਕੰਮ ਨਹੀਂ ਕੀਤੇ, ਇਹ ਗੱਲ ਕਹੀ ਗਈ ਆ। ਲੋਕ ਆ ਜਿਹੜੇ ਉੱਥੇ ਵਿਰੋਧ ਕਰਦੇ ਸੀ ਸੀਐਮ ਭਗਵੰਤ ਮਾਨ।
ਦੇਖੋ ਜੀ, ਭਗਵੰਤ ਸਿੰਘ ਮਾਨ ਦਾ ਕੋਈ ਕਸੂਰ ਇਹਦੇ 'ਚ ਕੋਈ ਉਹ ਘਰ ਘਰ ਫਿਰ ਨਹੀਂ ਸਕਦਾ, ਕੋਈ ਐਮਐਲਏ ਨੂੰ ਕਹਿ ਨਹੀਂ ਸਕਦਾ ਕੋਈ। ਜੇ ਐਮਐਲਏ ਹੀ ਮਾੜੇ ਆ, ਉਹਨੇ ਬੰਦੇ ਬਣਾਏ ਆ, ਉਹਨੇ ਆਖਿਆ ਵੀ ਪਿੰਡਾਂ ਜਾਓ, ਲੋਕਾਂ ਦਾ ਜਾ ਕੇ ਪਤਾ ਲਓ ਵੀ ਲੋਕ ਕੀ ਕਰ ਰਹੇ ਆ, ਉਹਨਾਂ ਦਾ ਕੰਮ ਕਰਾਓ। ਜਦੋਂ ਕੋਈ ਉਹਨਾਂ ਦੇ ਨਾਲ ਜਦੋਂ ਉਹ ਤੁਰੇ ਹੀ ਨਹੀਂ ਤਾਂ ਵਿਰੋਧ ਤਾਂ ਫਿਰ ਭਗਵੰਤ ਮਾਨ ਦਾ ਹੀ ਕਰਨਾ, ਪਰ ਇਹਦੇ 'ਚ ਭਗਵੰਤ ਮਾਨ ਦਾ ਕਸੂਰ ਕੋਈ ਨਹੀਂ। ਇਹ ਤਾਂ ਆਉਣ ਵਾਲੀਆਂ ਵੋਟਾਂ ਦੱਸ ਦੇਣਗੀਆਂ।
ਭਗਵੰਤ ਮਾਨ ਨੂੰ ਵਾਂਗਡੋਰ ਦਿੱਤੀ ਹੈ, ਮੁਖੀ ਬਣਾਇਆ, ਮੁੱਖ ਮੰਤਰੀ ਬਣਾਇਆ।
ਠੀਕ ਆ।
ਲੋਕਾਂ ਨੇ ਭਗਵੰਤ ਮਾਨ ਦੇ ਨਾਮ ਨੂੰ ਵੋਟਾਂ ਪਾਈਆਂ ਨੇ, ਆਮ ਆਦਮੀ ਪਾਰਟੀ ਦੇ ਲੋਗੋ ਨੂੰ ਵੋਟਾਂ ਪਾਈਆਂ ਨੇ, ਪਰ ਐਮਐਲਏ ਆ ਗਰਾਊਂਡ ਲੈਵਲ ਤੇ ਨਾ ਲੋਕਾਂ ਦੇ ਵਿੱਚ ਵਿਚਰਦੇ ਆ, ਕਹਿੰਦੇ ਸੱਥਾਂ ਚੋਂ ਸਰਕਾਰ ਚਲਾਉਣੀ।
ਠੀਕ ਆ। ਠੀਕ ਆ। ਨਹੀਂ ਵਿਚਰੇ, ਨਹੀਂ ਵਿਚਰੇ, ਨਹੀਂ ਵਿਚਰੇ ਤਾਂ ਉਹ ਆਉਣ ਵਾਲੀਆਂ ਜਦੋਂ ਸਾਡੀਆਂ ਹੁਣ ਆਹ ਵੋਟਾਂ ਪੈ ਗਈਆਂ, ਉਦੋਂ ਬਾਅਦ ਭਗਵੰਤ ਸਿੰਘ ਮਾਨ ਵੇਖੂਗਾ ਵੀ ਮੇਰੇ ਕਿਹੜੇ ਬੰਦੇ ਕਿਵੇਂ ਆ, ਕਿਹੜੇ ਕਿਵੇਂ ਆ, ਉਹਨਾਂ ਨੂੰ ਕੱਢ ਕੇ ਅਹੁਦਿਆਂ ਤੋਂ ਪਰਾਂ ਮਾਰੂਗਾ, ਉੱਥੇ ਨਵੇਂ ਬੰਦੇ ਲਾਊਗਾ।
ਕਿਵੇਂ ਲੱਗਦਾ ਬਠਿੰਡਾ ਸੀਟ ਤੋਂ ਖੁੱਡੀਆਂ ਜਿੱਤੂ?
ਮੈਂ ਨਾ ਯਾਰ, ਬਠਿੰਡਾ ਸੀਟ ਤੋਂ ਪੂਰੀ ਅਸੀਂ ਪੂਰੀ ਉਹਦੇ ਨਾਲ ਜਿੱਤਾਂਗੇ, ਕੋਈ ਹਾਰਨ ਵਾਲੀ ਗੱਲ ਹੈ ਨਹੀਂ ਸਾਡੀ।
ਸੀਐਮ ਭਗਵੰਤ ਮਾਨ ਵੀ ਕਹਿੰਦੇ ਆ, ਪਰ ਦਾਵਾ ਫੋਕਾ ਨਿਕਲਦਾ ਨਜ਼ਰ ਆ ਰਿਹਾ ਜੀ।
ਨਹੀਂ ਆਉਂਦਾ, ਨਹੀਂ ਆਉਂਦਾ। ਅਸੀਂ ਛਾਪਲੇ ਬੈਠੇ ਆ ਲੋਕ, ਕੋਈ ਇਹੋ ਜਿਹੀ ਗੱਲ ਨਹੀਂ ਗੀ, ਪਰ ਲੋਕ ਛਾਪਲੇ ਬੈਠੇ ਆ, ਵੋਟਾਂ ਵੇਖੋ ਪੈਂਦੀਆਂ ਤੁਸੀਂ।
ਬਾਦਲ ਕੇ ਬਾਦਲ ਕੇ ਕਹਿੰਦੇ ਵਿਕਾਸ ਅਸੀਂ ਕੀਤਾ, ਏਮਜ ਲੈ ਕੇ ਆਂਦਾ ਤਾਂ ਜਿੱਤਾਂਗੇ ਅਸੀਂ।
ਕੋਈ ਉਹਨਾਂ ਦੇ ਮਗਰ, ਅੱਛਾ। ਅੱਛਾ ਜੀ, ਏਮਕ ਲੈ ਕੇ ਆਂਦਾ, ਇਹ ਸਰਕਾਰ ਲਿਆਊਗੀ ਏਮਕ, ਬਾਦਲ ਕੇ ਲਿਆਉਣਗੇ, ਹੋਰ ਮੈਂ ਤਾਂ ਲਿਆ ਨਹੀਂ ਸਕਦਾ ਇੱਥੇ।
ਜਿਹੜੇ ਮੌਜੂਦਾ
ਮੈਂ ਤਾਂ ਲਿਆ ਨਹੀਂ ਸਕਦਾ, ਜਿਹੜੀ ਮੌਜੂਦਾ ਸਰਕਾਰ ਆ ਉਹਨੇ ਹੀ ਲਿਆਉਣਾ।
ਐਮਪੀ ਆ ਉਹ।
ਤੇ ਜੇ ਉਹਨਾਂ ਨੇ ਐਮਪੀ ਲੈ ਆਂਦਾ, ਉਹ ਤਾਂ ਸਾਡਾ ਬਹੁਤ ਕਾਰਜ ਕਰ ਸਕਦੇ। ਉਹਨਾਂ ਨੇ ਸਾਡੀ ਜਿਹੜੀ ਸਿੱਖ ਕੌਮ ਸੀ ਉਹ ਰਜਿਸਟਰ ਨਹੀਂ ਕਰਾਈ। ਸਾਡੀ ਸਿੱਖ ਕੌਮ ਨੂੰ ਕੋਈ ਰਜਿਸਟਰ ਨਹੀਂ ਮੰਨ ਰਿਹਾ ਵੀ ਸਿੱਖ ਕੌਮ ਹੈਗੀ ਆ। ਜੇ ਬਾਦਲ ਕਾ ਤਾਂ ਤੱਕ ਜ਼ੋਰ ਸੀ ਤਾਂ ਉਹ ਰਜਿਸਟਰ ਕਰਾ ਕੇ ਇੱਕ ਸਿੱਖ ਕੌਮ ਦਾ ਨਾਂ ਉੱਚਾ ਕਰ ਸਕਦੇ ਸੀ, ਪਰ ਉਹਨਾਂ ਨੇ ਇਸ ਗੱਲਾਂ ਨਹੀਂ ਧਿਆਨ ਨਹੀਂ ਕਰਿਆ। ਪਰ ਲੋਕ ਪਛਾਣੀ ਜਾਂਦੇ, ਆਪੇ ਪਛਾਣ ਲੈਣਗੇ।
ਬਾਦਲ ਕੇ ਪੰਜਾਬ ਬਚਾਉਣ ਤੇ ਲੱਗੇ ਹੋਏ ਆ, ਪੰਜਾਬ ਯਾਤਰਾ ਕਰ ਰਹੇ ਆ।
ਨਹੀਂ ਜੀ, ਪੰਜਾਬ ਬਚਾਉਣ ਤੇ ਨਹੀਂ, ਪੰਜਾਬ ਤਾਂ ਜਦੋਂ ਉਹਨਾਂ ਨੇ ਪਹਿਲਾਂ ਮਾਰਤਾ ਕੀ ਬਚਾਉਣਗੇ?
ਆਪਦਾ ਪਰਿਵਾਰ ਬਚਾ।
ਜਦੋਂ ਉਹਨਾਂ ਨੇ ਪੰਜਾਬ ਨੂੰ ਪਹਿਲਾਂ ਖਤਮ ਕਰਤਾ 50 ਸਾਲਾਂ ਦੇ ਵਿੱਚ, 40 ਸਾਲਾਂ ਦੇ ਜਾਂ 30 ਹੋ ਗਏ, ਬਾਦਲ ਸਾਹਿਬ ਜੀ ਆਏ, ਬਾਦਲ ਸਾਹਿਬ ਨੇ ਵੇਖਣਾ ਸੀ ਸਾਰਾ, ਸਾਡਾ ਵੇਖਣਾ ਵੀ ਜਿਹੜੀ ਸਿੱਖ ਕੌਮ ਆ। ਪਰ ਮੈਂ ਕਹਿਣਾ ਵੀ ਸਿੱਖ ਕੌਮ ਕੀ ਆ, ਬਾਦਲ ਕਾ ਤਾਂ ਅੰਮ੍ਰਿਤ ਨਹੀਂ ਛਕਿਆ ਕਿਸੇ ਬੰਦੇ ਦਾ।
ਪਰ ਉਹ ਤਾਂ ਕਹਿੰਦੇ ਅਸੀਂ ਪੰਥਕ ਆ, ਪੰਥਕ ਆ, ਸਿੱਖ ਵੋਟ ਕਹਿੰਦੇ ਸਾਨੂੰ ਵੋਟ ਪਵੇਗੀ, ਸਿੱਖਾਂ ਦੀ ਵੋਟ।
ਨਹੀਂ ਨਹੀਂ, ਇਹ ਨਹੀਂ ਹੋ ਸਕਦਾ। ਸਿੱਖ ਜਦੋਂ ਇਹਨਾਂ ਦਾ ਅੰਮ੍ਰਿਤ ਨਹੀਂ ਛਕਿਆ ਸਾਰੇ ਜੀਆਂ ਦਾ, ਸਿੱਖ ਕਾਹਦੀ ਖਾਤਰ ਆ? ਸਿੱਖ ਤਾਂ ਜੇ ਇਹਨਾਂ ਦੀ ਆਪਦੀ ਇਹਨਾਂ ਦਾ ਉਹ ਛਕਿਆ ਹੁੰਦਾ ਅੰਮ੍ਰਿਤ, ਆਪਾਂ ਕਹਿੰਦੇ ਸਿੱਖ ਆ।
ਕਿਵੇਂ ਲੱਗਦਾ ਬਾਈ ਜੀ, ਕੀ ਪੋਜੀਸ਼ਨ ਆਮ ਆਦਮੀ ਪਾਰਟੀ ਦੀ?
ਬਠਿੰਡਾ ਸੀਟ ਹੈ ਜਿਹੜੀ, ਬਹੁਤ ਵਧੀਆ ਲੀਡ ਨਾਲ, ਲੱਖ 1.5 ਲੱਖ ਵੋਟ ਨਾਲ ਬਠਿੰਡਾ ਸੀਟ ਜਿੱਤਾਂਗੇ ਆਮ ਆਦਮੀ ਪਾਰਟੀ ਨੂੰ। ਲੋਕਾਂ ਨੇ ਬਹੁਤ ਪਿਆਰ ਕਰ ਰਹੇ ਆ, ਪਿੰਡਾਂ ਦੇ ਵਿੱਚੋਂ ਵੋਟ ਬਹੁਤ ਆ। ਖੁੱਡੀਆਂ ਸਾਹਿਬ ਆ ਜਿਹੜੇ ਇੱਕ ਇਮਾਨਦਾਰ ਤੇ ਦਰਵੇਸ਼ ਬੰਦੇ ਆ, ਉਹਨਾਂ ਬੇਦਾਗ ਬੰਦੇ ਆ, ਉਹਨਾਂ ਨੂੰ ਬਹੁਤ ਵਧੀਆ ਲੀਡ ਮਿਲੂਗੀ ਖੁੱਡੀਆਂ ਸਾਹਿਬ ਨੂੰ।
ਇਹ ਦਾਅਵੇ ਤਾਂ ਠੋਕੇ ਜਾਂਦੇ ਆ, ਪਰ ਪਿੰਡਾਂ ਦੇ ਵਿੱਚ ਜ਼ੀਰੋ ਗਰਾਊਂਡ ਲੈਵਲ ਤੇ ਤੁਸੀਂ ਰਿਪੋਰਟ ਦੇਖਦੇ ਹੋ ਕਿ ਐਮਐਲਏ ਸੱਥਾਂ ਦੀ ਗੱਲ ਕਹੀ ਸੀ ਕਿ ਸੱਥਾਂ 'ਚ ਆਉਣਗੇ, ਪਰ ਪਹੁੰਚੇ ਨਹੀਂ, ਲੋਕ ਨਾਰਾਜ਼ ਆ। ਤੁਹਾਡੇ ਜਿਹੜੇ ਵਰਕਰ ਆ ਉਹ ਵੀ ਨਾਰਾਜ਼ ਆ।
ਵਰਕਰ ਹੁੰਦੇ ਆ ਨਾਰਾਜ਼, ਪਰ ਪਾਰਟੀ ਨਾਲੋਂ ਨਾਰਾਜ਼ ਨਹੀਂ ਗੇ। ਹੁਣ ਖੁੱਡੀਆਂ ਸਾਹਿਬ ਹੈ, ਖੁੱਡੀਆਂ ਸਾਹਿਬ ਦੀ ਸਪੋਰਟ ਕਰ ਰਹੇ ਆ, ਖੁੱਲ੍ਹ ਕੇ ਸਪੋਰਟ ਕਰ ਰਹੇ ਆ ਖੁੱਡੀਆਂ ਸਾਹਿਬ ਦੀ, ਕੋਈ ਇਹੋ ਜਿਹੀ ਗੱਲ ਨਹੀਂ। ਅਸੀਂ ਅੱਜ ਵੀ ਇਕੱਠੇ ਹੋਏ ਸੀ ਤਾਂ ਪਿੰਡ ਦੇ ਵਿੱਚ ਇੱਕ ਰੋਡ ਸ਼ੋਅ ਆ ਜੋ ਪ੍ਰਚਾਰ ਕਰਨਾ ਹੈ, ਉਹਦੇ ਬਾਰੇ ਇਕੱਠੇ ਹੋਏ ਸੀਗੇ। ਵਰਕਰ ਸਾਰੇ ਪਿੰਡਾਂ ਦੇ ਨਾਲ ਹੈ, ਕੋਈ ਏਡੀ ਖੁੱਡੀਆਂ ਸਾਹਿਬ ਦੇ ਪਾਰਟੀ ਦੇ ਨਾਲ ਹੈ। ਨਾਰਾਜ਼ਗੀਆਂ ਹੁੰਦੀਆਂ, ਚਲੋ ਹਰੇਕ ਬੰਦਿਆਂ 'ਚ ਹੀ ਹੁੰਦੀਆਂ, ਘਰਾਂ 'ਚ ਵੀ ਹੁੰਦੀਆਂ, ਪਰਿਵਾਰਾਂ 'ਚ ਵੀ ਹੁੰਦੀਆਂ, ਪਾਰਟੀਆਂ 'ਚ ਵੀ ਹੁੰਦੀਆਂ, ਪਰ ਇਸ ਟਾਈਮ ਹੈ ਜਿਹੜੇ ਵਰਕਰ ਨਾਲ ਹੈ ਸਾਰੇ।
ਕਿਵੇਂ ਲੱਗਦਾ, ਮੁੱਦੇ ਦੀ ਗੱਲ ਕਰੀਏ ਆਪਾਂ, ਨਸ਼ਾ ਜਿਉਂ ਤੋਂ ਤਿਉਂ, ਆਏ ਦਿਨ ਨੌਜਵਾਨੀ ਆ ਜਿਹੜੀ ਨਸ਼ੇ ਦੇ ਨਾਲ ਬਰਬਾਦ ਹੋ ਰਹੀ ਆ, ਮੌਤਾਂ ਹੋ ਰਹੀਆਂ, ਪਰ ਨਸ਼ਾ ਦਾ
ਨਸ਼ਾ ਇੱਕ ਇੰਟਰਨੈਸ਼ਨਲ ਲੈਵਲ ਦਾ ਮੁੱਦਾ ਹੈ ਜੀ, ਇਹ ਬਹੁਤ ਵੱਡਾ ਮੁੱਦਾ ਹੈ। ਅਕਾਲੀਆਂ ਦੀ ਸਰਕਾਰ ਵੀ ਲੰਘ ਗਈ, ਕਾਂਗਰਸ ਦੀ ਸਰਕਾਰ ਵੀ ਲੰਘ ਗਈ, ਠੀਕ ਹੈ। ਚਲੋ ਹੁਣ ਸਰਕਾਰ ਹੈ ਭਗਵੰਤ ਸਿੰਘ ਮਾਨ ਦੀ ਆਈ ਹੈ, 2 ਸਾਲ ਹੋਏ ਹੈ। ਕੋਈ ਵੀ ਜਦੋਂ ਕੰਮ ਹੁੰਦਾ ਨਾ, ਜਦੋਂ ਹਾਲਾਤ ਮਾਹੌਲ ਵਿਗੜਿਆ ਹੋਵੇ, ਉਹਨੂੰ ਸੂਤ ਕਰਨ ਤੇ ਟਾਈਮ ਲੱਗਦਾ ਹੈ।
ਲੱਗੂਗਾ, 2 ਸਾਲ ਹੋਏ ਆ, 3 ਸਾਲ ਪਏ ਆ। 3 ਸਾਲਾਂ ਦੇ ਵਿੱਚ ਹੋਣਗੇ, ਸਾਰੇ ਕੰਮ ਹੀ ਹੋਣਗੇ। ਜੋ ਪਹਿਲਾਂ ਦੇਖੋ ਭਗਵੰਤ ਮਾਨ ਨੇ ਬਿਜਲੀ ਦਾ ਮੁੱਦਾ ਹੱਲ ਕਰਿਆ, 600 ਯੂਨਿਟ ਲੋਕਾਂ ਨੂੰ ਦੇ ਰਿਹਾ ਫ੍ਰੀ, 90% ਲੋਕਾਂ ਦੇ ਘਰਾਂ ਦੇ ਬਿੱਲ ਮਾਫ ਆ ਰਹੇ ਆ। ਜਿਹੜੇ ਰਾਸ਼ਨ ਕਾਰਡ ਆ ਉਹ ਵੀ ਬਣਨਗੇ, ਬੀਬੀਆਂ ਨੂੰ ਵੀ 1000 ਮਿਲੂਗਾ, ਪਰ ਉਹ ਟਾਈਮ ਪਾ ਕੇ ਮਿਲੂਗਾ ਜੀ, ਹੌਲੀ ਹੌਲੀ ਸਾਰਾ ਕੰਮ ਹੋਊਗਾ।
ਕੋਈ ਚੰਗਾ ਕੰਮ ਦੱਸ ਸਕਦੇ ਹੋ ਕਿ ਸੀਐਮ ਭਗਵੰਤ ਮਾਨ ਨੇ ਆਹ ਕੀਤਾ?
ਚੰਗਾ ਕੰਮ ਇਹ ਹੈ ਵੀ ਜਿਹੜੇ ਆਮ ਗਰੀਬ ਘਰਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲਣ ਲੱਗ ਗਈਆਂ ਜੀ, ਬਿਨਾਂ ਪੈਸਿਆਂ ਤੋਂ ਨੌਕਰੀਆਂ ਮਿਲਦੀਆਂ। ਗਰੀਬ ਘਰਾਂ ਦੇ ਮੁੰਡੇ ਧੀਆਂ ਪੁੱਤ ਮੰਨ ਲਾ ਨੌਕਰੀਆਂ ਤੇ ਲੱਗ ਰਹੇ ਆ। ਪਿੰਡਾਂ ਦੇ ਵਿੱਚ ਜਿਹੜਾ ਲਾਈਟਾਂ ਜ਼ਿਮੀਂਦਾਰ ਹੈ, ਜ਼ਿਮੀਂਦਾਰਾਂ ਨੂੰ ਮੋਟਰਾਂ ਦੀ ਲਾਈਟ ਬਹੁਤ ਮਿਲੀ ਹੈ। ਦਿਨੇ ਲਾਈਟ ਆਉਂਦੀ ਹੈ, ਕੋਈ ਰਾਤ ਨੂੰ ਮੋਟਰਾਂ ਤੇ ਨਹੀਂ ਜਾਂਦੇ ਜ਼ਿਮੀਂਦਾਰ। ਘਰਾਂ ਦੇ ਵਿੱਚ ਜਿਹੜੀ 600 ਯੂਨਿਟ ਲਾਈਟ ਹੈ ਉਹ ਵੀ ਨਿਰਵਿਘਨ ਮਿਲ ਰਹੀ ਹੈ ਲੋਕਾਂ ਨੂੰ, ਕੋਈ ਇਹੋ ਜਿਹੀ ਗੱਲ ਨਹੀਂ ਗੀ ਤੇ ਭਗਵੰਤ ਮਾਨ ਬਹੁਤ ਵਧੀਆ ਕੰਮ ਕਰ ਰਹੇ।
ਕੀ ਰੋਡ ਸ਼ੋਅ ਕੀਤਾ ਜਾਣਾ ਤੁਹਾਡੇ ਵੱਲੋਂ, ਪਰ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਆ, ਭਮੱਕੜ ਕਹਿ ਦਈਏ, ਉਹਨਾਂ 'ਚ ਨਾਰਾਜ਼ਗੀ ਆ ਕਿਤੇ ਨਾ ਕਿਤੇ।
ਨਹੀਂ, ਵਰਕਰਾਂ ਦੇ ਵਿੱਚ ਕੋਈ ਨਾਰਾਜ਼ਗੀ ਨਹੀਂ, ਸਾਰੇ ਵਰਕਰ ਸਾਡੇ ਇਕੱਠੇ ਹੀ ਹੈ ਜਿਹਦੇ ਪਿੰਡ ਦੇ ਜਿੰਨੇ ਹੈਗੇ ਆ।
ਪਰ ਇਕੱਠ ਨਹੀਂ ਹੁੰਦਾ, ਕਹਿੰਦੇ ਕਿ ਜਦੋਂ ਰੋਡ ਸ਼ੋਅ ਕੀਤਾ ਜਾਂਦਾ ਉਦੋਂ ਬਾਹਰੋਂ ਲਿਆ ਕੇ ਬੰਦੇ ਫਿਰ ਰੋਡ ਸ਼ੋਅ ਕੀਤਾ ਜਾਂਦਾ।
ਨਹੀਂ, ਹਲਕੇ ਦੇ ਸਾਰੇ ਆਪਦੇ ਪਿੰਡਾਂ ਦੇ ਬੰਦੇ ਹੁੰਦੇ ਆ, ਬਾਹਰੋਂ ਤਾਂ ਕਿੱਥੋਂ ਲੈ ਕੇ ਆਉਣੇ ਆ।
ਪਰ ਜੈਤੋ ਦੇ ਵਿੱਚ ਗੱਲ ਕਰੀਏ ਆਪਾਂ ਤਾਂ ਉੱਥੋਂ ਦੇ ਜਿਹੜੇ ਵਪਾਰੀ ਵਰਗ ਸੀ ਇਹ ਵੀ ਗੱਲ ਕਹਿੰਦੇ, ਤੇ ਮੌੜ ਮੰਡੀ ਦੀ ਗੱਲ ਕਰੀਏ, ਕੱਲ ਤੁਸੀਂ ਦੇਖਿਆ ਹੀ ਆ ਕਿਵੇਂ ਵਿਰੋਧ ਕੀਤਾ ਗਿਆ ਸੀਐਮ ਭਗਵੰਤ ਮਾਨ।
ਉਹ ਨਹੀਂ, ਫਿਰ ਵਿਰੋਧ ਤਾਂ ਫਿਰ ਐਂ ਜਿਹੜੀਆਂ ਦੂਜੀਆਂ ਪਾਰਟੀਆਂ ਵਾਲੇ ਹੁੰਦੇ ਵਿੱਚ ਉਹਨਾਂ ਦੇ ਬੰਦੇ ਵਿੱਚ ਵੜ ਜਾਂਦੇ ਆ ਇਕੱਠ ਦੇ ਵਿੱਚ। ਜੇ ਹੁਣ ਉੱਥੇ ਉਹ ਵਿਰੋਧ ਕਰਨ ਲੱਗੇ, ਇਹਨੂੰ ਆਪਾਂ ਵਿਰੋਧ ਨਹੀਂ ਨਾ ਗਿਣਿਆ ਜਾਂਦਾ।
ਕੋਈ ਚੰਗਾ ਕੰਮ ਦੱਸ ਸਕਦੇ ਹੋ ਕਿ ਸੀਐਮ ਭਗਵੰਤ ਮਾਨ ਨੇ ਆ ਚੰਗਾ ਕੰਮ ਕਰ ਦਿੱਤਾ ਜੀ?
ਚੰਗਾ ਕੰਮ ਹੁਣ ਬਿਜਲੀ ਮਿਲੀ ਜਾਂਦੀ ਹੈ ਫਰੀ, ਕਿੰਨੀ ਲਾਈਟ ਆਈ ਜਾਂਦੀ ਹੈ, ਮੋਟਰਾਂ ਵਾਲੀ ਲਾਈਟ ਆ। ਪਹਿਲਾਂ ਜਦੋਂ ਅਸੀਂ ਕਿਸਾਨ ਆ, ਅਸੀਂ ਖੁਦ ਕਿਸਾਨ ਆ ਜਿੰਨੇ ਬੰਦੇ ਬੈਠੇ ਸਾਡੇ, ਪਹਿਲਾਂ ਜਦੋਂ ਝੋਨਾ ਲਾਉਣ ਮੌਕੇ ਜ਼ਿਮੀਂਦਾਰਾਂ ਨੂੰ ਪਤਾ ਹੀ, ਜਦੋਂ ਦੂਜੀਆਂ ਸਰਕਾਰਾਂ ਮੌਕੇ ਲਾਈਟ ਝੋਨਾ ਲਾਉਣ ਮੌਕੇ ਕਹਿੰਦੇ ਸੀ 8 ਘੰਟੇ ਆਊਗੀ, ਪਰ ਲਾਈਟ ਸਾਨੂੰ ਮਿਲਦੀ ਹੁੰਦੀ ਸੀ ਨਾਲ ਦੀ ਨਾਲ 4 ਘੰਟੇ 5 ਘੰਟੇ। ਸਾਡਾ ਆਪ ਖੁਦ ਸਾਡੇ ਇੱਥੇ ਹਾਈਵੇ ਦੇ ਉੱਤੇ ਸਾਨੂੰ ਧਰਨਾ ਲਾਉਣਾ ਪੈਂਦਾ ਹੁੰਦਾ ਸੀ ਵੀ ਲਾਈਟ
ਪਰ ਪਿਛਲੇ ਦਿਨੀ ਤੁਹਾਡੇ ਕਿਸਾਨਾਂ ਵੱਲੋਂ ਜੀਦੇ ਦੇ ਵਿੱਚ ਵੀ ਧਰਨਾ ਲਗਾਇਆ ਗਿਆ ਲਾਈਟ ਦੀ ਸਮੱਸਿਆ ਨੂੰ ਲੈ ਕੇ।
ਕਾਸ ਵਾਸਤੇ ਨਹੀਂ, ਉਹ ਲਾਈਟ ਦੀ ਥੋੜ੍ਹੀ ਜਿਹੀ ਪ੍ਰੋਬਲਮ ਕਰਕੇ ਲਾਈਟ ਬੰਦ ਸੀਗੀ, ਉਹਦੀ ਊਂ ਕੋਈ ਸਮੱਸਿਆ ਨਹੀਂ ਸੀ ਵੀ ਲਾਈਟ ਨਹੀਂ ਆਉਂਦੀ ਜਾਂ ਕੋਈ ਹੋਰ ਗੱਲਬਾਤ ਆ, ਪਰ ਵਧੀਆ ਲਾਈਟ ਮੋਟਰਾਂ ਵਾਲੀ ਸਪਲਾਈ ਵਧੀਆ ਚੱਲਦੀ ਹੈ ਸਾਰਾ, ਕੋਈ ਇਹੋ ਜਿਹੀ ਗੱਲ ਹੀ ਨਹੀਂ। ਹੁਣ 21-21 ਘੰਟੇ 16-16 ਘੰਟਿਆਂ ਦੀ ਰਿਕਾਰਡ ਬਣਾਇਆ ਝੋਨਿਆਂ ਦੇ ਵਿੱਚ। ਪਹਿਲਾਂ ਸਾਨੂੰ ਮੰਨ ਕੇ ਚੱਲੋ ਵੀ 21 ਘੰਟੇ 16 ਘੰਟੇ ਕਿਤੇ ਹਫ਼ਤੇ 'ਚ ਨਹੀਂ ਲਾਈਟ ਮਿਲਦੀ ਹੁੰਦੀ ਸੀ।
ਸਰਕਾਰੀ ਸਕੂਲਾਂ ਦੀ ਐਜੂਕੇਸ਼ਨ ਦੀ ਗੱਲ ਕੀਤੀ ਗਈ ਸੀ ਤਾਂ ਵਿਕਾਸ ਹੋਇਆ ਥੋੜਾ ਬਹੁਤਾ ਸਰਕਾਰੀ?
ਹਾਂ ਹੋਇਆ, ਬਹੁਤ ਥਾਂ 'ਤੇ ਵਧੀਆ ਸਕੂਲ ਬਣੇ ਆ, ਬਣੂਗਾ, ਪਰ ਹਜੇ ਤਾਂ ਸਾਲ ਹੀ 2 ਸਾਲ ਹੀ ਹੋਏ ਨਾ, 2-2.5 ਸਾਲ ਹੀ ਹੋਏ ਬਣੇ ਨੂੰ।
ਚੱਲ ਰਿਹਾ ਕੰਮ, ਚੱਲ ਰਿਹਾ ਆਪਣੇ ਵੀ
ਅਤੇ ਬਸ ਸਾਡੇ ਸਕੂਲ 'ਚ ਵੀ ਕੰਮ ਚੱਲੀ ਜਾਂਦਾ ਗਾ, ਸਾਡੇ ਵਰਕਰ ਸਾਹਿਬ ਕਰਾਈ ਜਾਂਦੇ ਕੰਮ।
ਕਮਰਾ ਕਮਰਾ ਦਾ ਵਧੀਆ ਬਣ ਰਿਹਾ।
ਕਿਵੇਂ ਮੰਨਦੇ ਹੋ ਤੁਸੀਂ ਬਠਿੰਡਾ ਸੀਟ ਨੂੰ?
ਬਠਿੰਡਾ ਵਾਲੀ ਕਲੀਅਰ ਹੈ ਜਮਾਂ 100% ਲਿਖ ਕੇ ਦੇ ਦਿੰਦੇ ਤੁਹਾਨੂੰ।
ਕਿਹਦੇ ਨਾਲ ਟੱਕਰ ਹੋ ਸਕਦੀ ਹੈ? ਮੁਕਾਬਲਾ ਕਿਹਦੇ ਨਾਲ?
ਮੁਕਾਬਲਾ ਤਾਂ ਫਿਰ ਜਿਹੜੇ ਹੁਣ ਸਾਰੇ ਖੜੇ ਹੁੰਦੇ ਸਾਰਿਆਂ ਨਾਲ ਹੀ ਆ, ਹੁਣ ਆਪਾਂ ਕਿਸੇ ਨੂੰ।
ਸਾਰਿਆਂ ਚੋਂ ਜੇਕਰ ਗੱਲ ਕੀਤੀ ਜਾਵੇ, ਬੀਬਾ ਹਰਸਿਮਰਤ ਕੌਰ ਬਾਦਲ ਲੰਬੀ ਦੌੜ 'ਚ ਨੇ, ਅੱਗੇ ਨੇ, ਜਾ ਰਹੇ ਨੇ, ਜੇਕਰ ਗੱਲ ਕੀਤੀ ਜਾਵੇ ਉਹਨਾਂ ਨਾਲ ਮੁਕਾਬਲਾ ਮੰਨਦੇ ਹੋ?
ਹਾਂਜੀ ਹਾਂ, ਮੁਕਾਬਲਾ ਉਹਨਾਂ ਨਾਲ ਵੀ ਹੈਗਾ, ਸਾਰਿਆਂ ਨਾਲ, ਹਰਸਿਮਰਤ ਬੀਬੀ ਨਾਲ ਹੀ ਮੁਕਾਬਲਾ।
ਪਰ ਉਹ ਕਹਿੰਦੇ ਅਸੀਂ ਜਿੱਤਾਂਗੇ ਜੀ, ਏਮਜ ਲੈ ਕੇ ਆਂਦਾ, ਕਹਿੰਦੇ ਵਿਕਾਸ ਅਸੀਂ ਕੀਤਾ ਬਠਿੰਡੇ ਦਾ।
ਉਸ ਕਹਿੰਦੇ ਤਾਂ ਫਿਰ ਸਾਰੇ ਹੀ ਆ, ਹੁਣ ਦੂਜੇ ਵੀ ਸਾਰੇ ਹੀ ਕਹੀ ਜਾਂਦੇ ਵੀ ਅਸੀਂ ਜਿੱਤਾਂਗੇ, ਹੁਣ ਕਹਿਣਾ ਕੌਣ ਕਹਿੰਦਾ ਹੁੰਦਾ ਵੀ ਅਸੀਂ ਹਾਰਾਂਗੇ, ਪਰ ਜਿੱਤੂਗਾ ਤਾਂ ਸਾਡਾ ਖੁੱਡੀਆਂ ਵਾਲਾ ਹੀ ਨਾ।
ਖੁੱਡੀਆਂ ਵਾਲਾ ਜਿੱਤੇਗਾ।
ਮੈਂ ਕਹਿੰਦਾ ਲਿਖ ਦਿੰਦੇ ਆ ਤੁਹਾਨੂੰ ਇੱਥੇ ਪਰਚੀ ਦੇ।
ਸ਼ਰਤਾਂ ਲੱਗ ਰਹੀਆਂ ਨੇ ਬਠਿੰਡਾ ਸੀਟ ਤੇ। ਅਕਾਲੀ ਦਲ ਦੇ ਜਿਹੜੇ ਵਰਕਰ ਨੇ, ਉਹ ਕਹਿ ਰਹੇ ਨੇ ਕਿ ਸਾਡੇ ਨਾਲ ਸ਼ਰਤ ਲਗਾ ਲਓ, ਜਿਹਨੇ ਲਾਉਣੀ ਆ ਤਾਂ ਬੀਬਾ ਹਰਸਿਮਰਤ ਕੌਰ ਬਾਦਲ ਜਿੱਤੂਗੀ।
ਉਹ ਨਹੀਂ ਨਹੀਂ, ਉਹ ਸ਼ਰਤਾਂ ਮੁੜ ਕੇ ਸ਼ਰਤਾਂ ਦਾ ਲਾ ਦੇ, ਮੁੜ ਕੇ ਬੰਦੇ ਨੇ ਇੱਥੇ ਆਉਂਦੇ, ਉਹ ਸ਼ਰਤਾਂ ਲਾ ਕੇ ਭੱਜ ਜਾਂਦੇ ਆ ਉਹ।
ਸਾਡੇ ਚੈਨਲਾਂ ਤੇ ਬੋਲ ਕੇ ਗਏ ਅਸੀਂ।
ਉਹ ਐ ਕੀ ਕਹਿਣਾ ਸ਼ਰਤਾਂ ਲਾਉਣ ਨੂੰ ਤਾਂ, ਉਹਨਾਂ ਕੋਲੇ ਤਾਂ ਰੁਪਈਏ ਹੈਗੇ, ਉਹਨਾਂ ਦੇ ਬਣਾਏ ਵੇ ਆ, ਸ਼ਰਤਾਂ ਲਾਉਣ ਜੋਗੇ ਦੇ ਦੇਣਗੇ ਉਹ। ਸਾਡੇ ਬੰਦੇ ਹਜੇ ਨਵੇਂ ਹੈਗੇ, ਉਹਨਾਂ ਦੇ ਬਣਾਏ ਵੇ ਪੈਸੇ।
ਤੁਹਾਨੂੰ ਅਥਾਰਟੀ ਦਿੱਤੀ ਨਹੀਂ ਪੈਸੇ ਬਣਾਉਣ ਦੀ ਫਿਰ?
ਨਹੀਂ, ਅਸੀਂ ਫਿਰ ਗਲਤ ਕੰਮ ਕਰਦੇ ਨਹੀਂ, ਨਾ ਸਾਡੀ ਪਾਰਟੀ ਗਲਤ ਕੰਮ ਕਰਦੀ, ਨਾ ਸਾਡੇ ਵਰਕਰ ਤਾਂ ਖੁਦ ਕੋਲੋਂ ਲਾਉਣ ਵਾਲੇ ਬੰਦੇ ਆ।
ਬਈ ਸਾਡੇ ਪਿੰਡ ਤਾਂ ਬਹੁਤ ਵਧੀਆ ਪੋਜੀਸ਼ਨ ਆਮ ਆਦਮੀ ਪਾਰਟੀ ਦੀ। ਸਾਡੇ ਪਿੰਡ ਦੇ ਸਾਰੇ ਵਰਕਰ ਆ ਜਿਹੜੇ ਇਕੱਠੇ ਹੋ ਕੇ ਅਸੀਂ ਕੰਮ ਕਰ ਰਹੇ ਹਾਂ। ਅਸੀਂ ਡੋਰ ਟੂ ਡੋਰ ਜਾ ਰਹੇ ਹਾਂ, ਰੋਡ ਸ਼ੋਅ ਦੀ ਤਿਆਰੀ ਕਰ ਰਹੇ ਹਾਂ ਤੇ ਅਸੀਂ ਪਿੰਡ ਦੇ ਵਿੱਚ ਪੋਸਟਰ ਲਾਏ ਆ। ਸਾਡੇ ਜਿੰਨੇ ਆਮ ਆਦਮੀ ਵਾਲਾ ਪਿੰਡ ਦੇ ਵਲੰਟੀਅਰ ਸੀ, ਸਾਰਿਆਂ ਨੇ ਅਸੀਂ ਰਲ ਮਿਲ ਕੇ ਕੰਮ ਕੀਤਾ।
ਜੇਕਰ ਗੱਲ ਵਿਕਾਸ ਦੀ ਕੀਤੀ ਜਾਵੇ ਤਾਂ ਅਕਾਲੀ ਦਲ ਕਹਿੰਦਾ ਕਿ ਅਸੀਂ ਬਠਿੰਡੇ ਦਾ ਬਹੁਤ ਜ਼ਿਆਦਾ ਵਿਕਾਸ ਕੀਤਾ ਤੇ ਅਸੀਂ ਜਿੱਤਾਂਗੇ, ਦਾਅਵਾ ਵੀ ਠੋਕ ਰਹੇ ਆ। ਤੇ ਜੇਕਰ ਗੱਲ ਪਿੰਡਾਂ ਦੀ ਕੀਤੀ ਜਾਵੇ, ਗਰਾਊਂਡ ਲੈਵਲ ਤੇ ਜਦੋਂ ਜਾਂਦੇ ਆ ਜਾਂ ਪੱਤਰਕਾਰ ਜਾਂਦੇ ਆ, ਕੋਈ ਵੀ ਮੀਡੀਆ ਅਦਾਰਾ ਜਾਂਦਾ, ਤਾਂ ਆਵਾਜ਼ ਅਕਾਲੀ ਦਲ ਦੀ ਅੱਗੇ ਨਿਕਲ ਕੇ ਆ ਰਹੀ ਹੈ।
ਨਹੀਂ ਬਈ, ਜਿਹੜਾ ਬੰਦਾ MP ਬਣ ਗਿਆ, 2 ਵਾਰ ਸਾਲ ਬਣ ਗਿਆ, 15 ਸਾਲ MP ship ਉਹਨਾਂ ਕੋਲੇ ਰਹੀ ਹੈ। ਜੇ ਉਹ ਦੋ ਚਾਰ ਚੀਜ਼ਾਂ ਲੈ ਆਏ ਤੇ ਅਹਿਸਾਨ ਥੋੜ੍ਹੇ ਕੀਤਾ ਬਈ। ਉਹਨਾਂ ਦਾ ਫਰਜ਼ ਸੀਗਾ ਲੋਕਾਂ ਦੀ ਸੇਵਾ ਕਰਨਾ, ਲੋਕਾਂ ਦੇ ਉਹ ਸੇਵਾਦਾਰ ਹੈ, ਤਾਂ ਲੋਕਾਂ ਵਾਸਤੇ ਉਹਨਾਂ ਚੀਜ਼ਾਂ ਲੈ ਕੇ ਆਉਣੇ ਉਹਨਾਂ ਦਾ ਫਰਜ਼ ਸੀਗਾ। ਲੈ ਕੇ ਆਏ ਤਾਂ ਕੋਈ ਅਹਿਸਾਨ ਤਾਂ ਨਹੀਂ ਕੀਤਾ ਲੋਕਾਂ ਤੇ।
ਫਰਜ਼ ਸੀ, ਉਹਨਾਂ ਨੇ ਲੈ ਕੇ ਆਂਦਾ, ਪਰ ਸੀਐਮ ਭਗਵੰਤ ਮਾਨ ਮੁੱਖ ਮੰਤਰੀ ਬਣੇ ਆ, ਮੁੱਦਿਆਂ ਨੂੰ ਲੈ ਕੇ ਬਣੇ ਸੀ, ਬਣਾਇਆ ਸੀ। ਲੋਕਾਂ ਨੇ ਸੀਐਮ ਭਗਵੰਤ ਮਾਨ ਨੂੰ ਵੋਟਾਂ ਪਾਈਆਂ, ਕਹਿੰਦੇ ਕਿ ਕੈਂਡੀਡੇਟ ਨਹੀਂ ਦੇਖੇ ਗਏ, ਆਮ ਆਦਮੀ ਪਾਰਟੀ ਦਾ ਲੋਗੋ ਦੇਖਿਆ ਗਿਆ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ।
ਪਰ ਨਸ਼ੇ ਦੀ ਗੱਲ ਕੀਤੀ ਜਾਵੇ ਜਾਂ ਮੁੱਦਿਆਂ ਦੀ ਗੱਲ ਕੀਤੀ ਜਾਵੇ, ਜਿਉਂ ਤੋਂ ਤਿਉਂ ਨਹੀਂ।
ਨਹੀਂ ਵੀਰੇ, ਜਿਹੜੇ ਕੰਮ ਕੀਤੇ ਆ ਸਰਕਾਰ ਨੇ ਕੀਤੇ ਆ, ਸਿੱਖਿਆ ਦਾ ਕੀਤਾ, ਅਧਿਆਪਕ ਪੱਕੇ ਕੀਤੇ ਆ, ਬਿਲਡਿੰਗਾਂ ਵਧੀਆ ਬਣਾਈਆਂ ਤੇ 2 ਸਾਲ ਹੋਏ ਆ ਬਈ, ਹਾਲੇ ਹੋਰ ਵੀ ਵਧੀਆ ਕਰਨਗੇ। ਆ ਸਾਡੇ ਅਸੀਂ ਕਿਸਾਨ ਆ ਸਾਰੇ, ਖੇਤੀਬਾੜੀ ਕਰਦੇ ਆ, ਖੇਤੀ ਨਾਲ ਜੁੜੇ ਹੋਏ ਆ ਅਸੀਂ। ਮੋਟਰਾਂ ਦਾ ਦੇਖ ਲਓ, ਰਾਤ ਨੂੰ ਕਿਸੇ ਨੂੰ ਮੋਟਰ 'ਤੇ ਨਹੀਂ ਜਾਣਾ ਪੈਂਦਾ, ਲਾਈਟ ਵਧੇਰੇ। ਅੱਗੇ ਜਦੋਂ ਝੋਨਾ ਲਾਉਣੇ ਆ ਤੇਲ ਦੇ ਡਰਮ ਮਚਾਉਣੇ ਪੈਂਦੇ ਸੀ। 2 ਸਾਲ ਹੋਏ ਕਿਸੇ ਕਿਸਾਨ ਨੇ, ਕਿਸੇ ਮਰਜ਼ੀ ਕਿਸਾਨ ਨੂੰ ਪੁੱਛ ਲਿਓ, ਉਹਨੇ ਕਿਸੇ ਨੇ ਤੇਲ ਨਹੀਂ ਫੂਕਿਆ, ਸਾਰਿਆਂ ਨੇ ਆਪਦੇ ਮੋਟਰਾਂ ਦੇ ਨਾਲ ਹੀ ਝੋਨਾ ਪਾਲਿਆ।
ਇਸ ਗੱਲ ਨੂੰ ਕਿਸਾਨ ਵੀ ਮੰਨਦੇ ਆ ਕਿ ਸਾਨੂੰ ਮੋਟਰਾਂ ਦੀ ਜਿਹੜੀ ਲਾਈਟ ਦਿੱਤੀ ਹੈ।
ਬਿਲਕੁਲ ਬਿਲਕੁਲ, ਕੱਸੀਆਂ ਦਾ ਪਾਣੀ ਵੀ ਵਧਿਆ, ਕੱਸੀ ਦਾ ਪਾਣੀ ਵੀ ਵਧਿਆ।
ਪਰ ਉਹ ਕਹਿੰਦੇ ਕਿ
ਹਾਂ, ਇੱਕ ਹੋਰ ਕੱਸੀ ਦੇ ਪਾਣੀ ਦੇ ਨਾਲ ਇਹਨਾਂ ਨੇ ਹੋਰ ਸਕੀਮ ਆਮ ਆਦਮੀ ਪਾਰਟੀ ਸਾਡੀ ਨੇ ਬਣਾਈ ਹੈ ਵੀ ਕੋਈ ਵੀ ਬੰਦਾ ਆਪਦੀ ਪਾਈਪਲਾਈਨ ਪਵਾ ਸਕਦਾ ਆ। ਹੁਣ ਪੂਰਾ ਜ਼ੋਰਾਂ 'ਤੇ ਕੰਮ ਚੱਲੀ ਜਾਂਦਾ ਪਾਈਪਲਾਈਨ ਦਾ।
ਨਸ਼ੇ ਦਾ ਮੁੱਦਾ ਜਿਉਂ ਤੋਂ ਤਿਉਂ ਆ।
ਹਾਂ, ਨਸ਼ਾ ਤਾਂ ਬਈ ਇਹ ਤਾਂ ਇੰਟਰਨੈਸ਼ਨਲ ਮੁੱਦਾ ਹੈ। ਇਹ ਨਾ ਤੁਹਾਡਾ ਤੁਸੀਂ ਬੰਦ ਕਰ ਸਕਦੇ ਹੋ, ਨਾ ਮੈਂ ਬੰਦ ਕਰ ਸਕਦਾ, ਨਾ ਸਰਕਾਰ ਕਰ ਸਕਦੀ ਹੈ, ਇਹ ਤਾਂ ਲੋਕ ਕਰਦੇ ਆ।
ਨਹੀਂ, ਤੁਸੀਂ ਕਹਿੰਦੇ ਹੋ ਲੋਕ ਕਰਦੇ ਆ, ਪਰ ਸੀਐਮ ਭਗਵੰਤ ਮਾਨ ਨੇ ਸੱਤਾ ਤੋਂ ਆਉਣ ਤੋਂ ਪਹਿਲਾਂ ਇਹ ਗੱਲਾਂ ਕੀਤੀਆਂ ਸੀ, ਵਾਅਦੇ ਕੀਤੇ ਸੀ ਕਿ ਨਸ਼ਾ 2 ਹਫ਼ਤਿਆਂ ਦੇ ਵਿੱਚ ਖਤਮ ਹੋ।
ਬਈ ਸਰਕਾਰ ਕੋਸ਼ਿਸ਼ ਕਰ ਰਹੀ ਹੈ, ਉਹਨੂੰ ਨੱਥ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਨੱਥ ਪੈ ਰਹੀ ਹੈ, ਕੋਸ਼ਿਸ਼ ਕਰ ਰਹੇ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ 3 ਸਾਲ ਪਏ ਬੰਦ ਹੋਊਗਾ।
ਉਹਨਾਂ ਦਾ ਕੈਪਟਨ ਨੇ ਸਹੁੰ ਖਾਧੀ ਸੀ।
ਪਰ 2 ਸਾਲਾਂ ਦੇ ਵਿੱਚ ਅਨੇਕਾਂ ਨੌਜਵਾਨਾਂ ਨੇ ਕਮੇਟੀਆਂ ਬਣਾਈਆਂ, ਪਰ ਮੌਤ ਦਾ ਜਿਹੜਾ ਮੂੰਹ ਆ, ਮੌਤ ਦਾ ਜਿਹੜਾ ਰਾਹ, ਨੌਜਵਾਨ ਆ ਜਿਹੜੇ ਬਲੀ ਦੇ ਬੱਕਰਾ ਬਣੇ ਨੇ, ਭੇਟ ਚੜੇ ਨੇ, ਜਿਹੜਾ ਕਿ ਨਸ਼ੇ ਦੀ ਗੱਲ ਕਹਿ ਦਈਏ ਆਪਾਂ, ਪਰ ਨਸ਼ਾ ਖਤਮ ਨਹੀਂ ਹੋਇਆ। ਪਰ ਅੱਜ ਵੀ ਜੇਕਰ ਗੱਲ ਕੀਤੀ ਜਾਂਦੀ ਹੈ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਆ ਉਹ ਗੁੱਸੇ ਹੁੰਦੇ ਆ, ਜੇਕਰ ਉਹਨਾਂ ਨੂੰ ਸੱਥਾਂ ਦੇ ਵਿੱਚ ਸਵਾਲ ਕੀਤੇ ਜਾਂਦੇ ਆ, ਗੁੱਸੇ ਹੁੰਦੇ ਆ ਲੋਕਾਂ ਦੇ ਨਾਲ ਕਿ ਆਮ ਆਦਮੀ ਪਾਰਟੀ ਨੂੰ ਸਵਾਲ ਨਾ ਕਰੋ ਕਿਉਂਕਿ 2 ਸਾਲ ਦਾ ਸਮਾਂ ਹੋਇਆ।
ਬਈ ਅਸੀਂ ਇੰਨੇ ਜਾਣੇ ਬੈਠੇ ਆ, ਸਾਡੇ 'ਚ ਤਾਂ ਕੋਈ ਚਿੱਟਾ ਲਾਉਂਦਾ ਨਹੀਂਗਾ। ਜਿਹੜਾ ਕੋਈ ਲਾਉਂਦਾ ਉਹ ਮਰੂਗਾ ਹੀ ਬਈ। ਕੋਈ ਵੀ ਬੰਦਾ ਹੈ, ਗਲਤ ਨਸ਼ਾ ਕਰੂਗਾ ਮਰੂਗਾ ਹੀ।
ਸਰਕਾਰ ਆ ਜੇ।
ਹਾਂ, ਸਰਕਾਰ ਤਾਂ ਜਿਹੜੀ ਵੀ ਮਰਜ਼ੀ ਆ ਜੇ, ਕੱਲ ਨੂੰ ਨਵੀਂ ਆ ਜੂਗੀ, ਉਦੋਂ ਵੀ ਤਾਂ ਚਿੱਟਾ ਵਿਕੂਗਾ। ਪਹਿਲਾਂ ਜਦੋਂ ਹਾਂ ਪਿਛਲੇ ਕਾਂਗਰਸ ਆਈ ਸੀ, ਅਕਾਲੀ ਦਲ ਆਇਆ ਸੀਗਾ, ਸਾਰਿਆਂ 'ਚ ਹੀ ਆਹੀ ਕੁਛ ਹੈ।
ਕੈਪਟਨ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ।
ਕਿਹਾ ਸੀ ਅਕਾਲੀ ਦਲ ਵੇਚਦਾ ਚਿੱਟਾ, ਤੇ ਅਕਾਲੀ ਦਲ ਨੂੰ ਕਿਉਂ ਨਹੀਂ ਡੱਕਿਆ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਚ ਆਈ?
ਬਈ ਇਹ ਤਾਂ ਪੈਦਾ ਕਰਤਾ ਨਾ ਬਈ, ਇਹ ਤਾਂ ਹੁਣ ਪਾਰਟੀਆਂ ਨੇ ਪੈਦਾ ਕਰਤਾ, ਹੁਣ ਇਹ ਤਾਂ ਹੌਲੀ ਹੌਲੀ ਖਤਮ ਹੋਊਗਾ ਬਈ।
ਕਰੀ ਜਾਂਦੇ ਨਾ ਸਰਕਾਰ ਟਰਾਈ ਕਰੀ ਜਾਂਦੀ ਆ।
ਪਰ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਕਹਿੰਦੀ ਸੀ ਅਸੀਂ ਖਤਮ ਕਰਾਂਗੇ, ਨਹੀਂ ਹੋਇਆ।
ਬਈ ਕੋਸ਼ਿਸ਼ ਬਈ ਸਾਰੇ ਕੋਸ਼ਿਸ਼ ਕਰਦੇ ਨਾ, ਕੋਸ਼ਿਸ਼ ਕਰਨਗੇ, ਆਉਣ ਵਾਲੇ ਸਮੇਂ 'ਚ ਖਤਮ ਹੋਊਗਾ ਬਈ ਇਹ।
ਐਜੂਕੇਸ਼ਨ ਨੂੰ ਲੈ ਕੇ ਗੱਲ ਕਹੀ ਸੀ ਕਿ ਸਰਕਾਰੀ ਸਕੂਲਾਂ ਦੇ ਵਿੱਚ ਜਵਾਕ ਆ ਜਿਹੜੇ ਦਿੱਲੀ ਦੇ ਵਿੱਚ ਆ, ਜਿਹੜੇ ਸਰਕਾਰੀ ਮੁਲਾਜ਼ਮ ਆ ਉਹਨਾਂ ਦੇ ਜਵਾਕ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ, ਪਰ ਪੰਜਾਬ ਦੇ ਵਿੱਚ ਅਜਿਹਾ ਕੁਝ ਨਹੀਂ ਦੇਖਣ ਨੂੰ ਮਿਲ ਰਿਹਾ।
ਬਈ ਪਿਛਲੀਆਂ ਪਾਰਟੀਆਂ ਨੇ ਕਿਸੇ ਸਰਕਾਰੀ ਸਕੂਲਾਂ ਨੂੰ ਕੋਈ ਫੰਡ ਨਹੀਂ ਦਿੱਤੇ ਗਏ। ਸਾਡੇ ਸਕੂਲ ਦੇ ਵਿੱਚ ਕਿੰਨੇ ਕਮਰੇ ਬਣੇ ਆ ਜੀ?
ਉਹ ਪੰਚਾਇਤ ਨੇ ਬਣਾਇਆ, ਹੁਣ ਵੀ ਕਮਰੇ ਬਣ ਰਹੇ ਆ।
ਹਾਂ, ਤੇ ਮੈਨੂੰ ਲੱਗਦਾ 10-12 ਕਮਰੇ ਨਵੇਂ ਚ ਕੰਮ ਚੱਲੀ ਜਾਂਦਾ, ਕੁਛ ਬਣ ਗਏ ਤੇ ਗਿਣਤੀ ਵਧੀਆ ਹੈ।
ਗਿਣਤੀ ਵਧੀਆ ਬੱਚਿਆਂ ਦੀ, ਗਿਣਤੀ ਵਧੀਆ।
ਪਹਿਲਾਂ ਤਾਂ ਸਾਡੇ ਪਿੰਡ ਦੇ ਬੱਚੇ ਸਾਰੇ ਪ੍ਰਾਈਵੇਟ ਵੱਲ ਜਾ ਵੜੇ ਸੀਗੇ, ਹੁਣ ਐ ਲਾ ਲਓ ਵੀ ਦੁੱਗਣੇ ਬੱਚੇ ਸਕੂਲ 'ਚ ਹੋ ਗਏ, ਇੰਨਾ ਫਰਕ ਪਿਆ ਬਈ।
ਬਹੁਤ ਗਿਣਤੀ ਵਧੀਆ ਬੱਚਿਆਂ ਦੀ।
ਸਰਕਾਰੀ ਮੁਲਾਜ਼ਮਾਂ ਦੇ ਬੱਚੇ ਨਹੀਂ ਲੱਗੇ।
ਨਹੀਂ ਬਈ, ਜਿਹੜਾ ਮਤਲਬ ਫੀਸਾਂ ਭਰ ਸਕਦਾ ਹੈ, ਵੱਡੇ ਜਵਾਕਾਂ 'ਚ ਪੜ੍ਹਾ ਸਕਦਾ ਹੈ, ਉਹ ਤਾਂ ਬਈ ਪੜ੍ਹਾਊਗਾ ਹੀ ਪੜ੍ਹਾਊਗਾ, ਅਗਲੇ ਨੇ ਸਿੱਖਿਆ ਚੰਗੀ ਦੇਣੀ ਹੈ।
ਹੈਗੇ ਆ ਜੀ, ਲੱਗੇ ਵੇ ਆ, ਲੱਗੇ ਵੇ ਆਪਣੇ।
ਪਰ ਜ਼ਿਆਦਾਤਰ ਜਿਹੜੇ ਲੋਕ ਹੈ, ਜਿਹੜੇ ਆਮ ਵਰਗ ਹੈ, ਉਹ ਮਤਲਬ ਗਰੀਬ ਬੰਦੇ ਨੂੰ ਪੜ੍ਹਨ ਦਾ ਮੌਕਾ ਮਿਲ ਰਿਹਾ ਨਾ ਇਸ ਸਰਕਾਰ ਦੇ ਵਿੱਚ।
ਮੁਹੱਲਾ ਕਲੀਨਿਕਾਂ ਨੂੰ ਲੈ ਕੇ ਕਹਿੰਦੇ ਪੂਚੀ ਮਾਰੀ ਗਈ ਹੈ, ਲਿਪਾ ਪੋਚੀ ਕੀਤੀ ਗਈ ਹੈ, ਕਹਿੰਦੇ ਜਿਉਂ ਤੋਂ ਤਿਉਂ ਹੀ ਆ, ਡਿਸਪੈਂਸਰੀਆਂ ਦੇ ਵਿੱਚ ਉਹੀ ਦਵਾਈਆਂ ਮਿਲਦੀਆਂ ਸੀ, ਪੈਰਾਸੀਟਾਮੋਲ ਦੀਆਂ ਦਵਾਈਆਂ ਮਿਲਦੀਆਂ ਨੇ, ਹੋਰ ਕੱਖ ਨਹੀਂ ਹੈਗਾ।
ਬਾਈ ਨਹੀਂ, ਐਵੇਂ ਗੱਲਾਂ ਕਰਨ ਨੂੰ ਆ ਬਾਈ।
ਵਾੜੇ ਭਾਈ ਕੇ ਆ, ਬਹੁਤ ਤਕੜੀ ਦਵਾਈ ਆ
ਸਾਡੇ ਹੁਣ ਤੱਕ ਮੈਨੂੰ ਲੱਗਦਾ ਕੋਈ ਚੰਗਾ ਡਾਕਟਰ ਨਹੀਂ ਆਇਆ ਸੀਗਾ।
ਵਾੜੇ ਭਾਈ ਕੇ ਉਹ ਆ ਸਾਡਾ ਪਿੰਡ ਆ ਜਿਹੜਾ ਲੈ ਕੇ ਆਓ, ਇੱਕ ਨੰਬਰ ਦਵਾਈ ਦੇਣਗੇ।
ਸਾਡੇ ਪਿੰਡ ਹੁਣ ਵਧੀਆ ਦਵਾਈਆਂ ਮਿਲਦੀਆਂ, ਵਧੀਆ ਕੰਮ ਕਰਦੇ ਆ, ਡਾਕਟਰ ਵੀ ਵਧੀਆ ਆਏ ਹੋਏ ਆ। ਐਵੇਂ ਕਹਿਣ ਨੂੰ ਕੀ ਆਖਣਾ ਬਈ, ਵਧੀਆ ਕੰਮ ਹੋ ਰਿਹਾ। ਜਿਹੜੇ ਪ੍ਰਾਈਵੇਟ ਡਾਕਟਰ ਆ, ਉਹਨਾਂ ਦੇ ਕੰਮ ਤੇ ਵੀ ਠੱਲ ਪਈ ਹੈ ਇਸ ਦੀ, ਜਦੋਂ ਸਰਕਾਰੀ ਹਸਪਤਾਲ ਦੇ ਵਿੱਚ ਚੰਗੇ ਡਾਕਟਰ ਆਏ ਆ।
ਹਾਂਜੀ ਬਾਪੂ ਜੀ, ਕੀ ਹਾਲ ਨੇ ਜੀ?
ਠੀਕ ਹੈ ਜੀ, ਬਹੁਤ।
ਕਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਖੁਸ਼ ਹੋ ਫਿਰ?
ਹਾਂ, ਅਸੀਂ ਖੁਸ਼ ਹਾਂ ਬਿਲਕੁਲ।
ਕਿਵੇਂ, ਕੀ ਚੰਗੇ ਕੰਮ ਕੀਤੇ ਆਮ ਆਦਮੀ ਪਾਰਟੀ ਨੇ?
ਸਾਨੂੰ ਚੰਗੇ ਕੰਮ ਇਹ ਕੀਤੇ ਆ ਜੀ, 70 ਸਾਲ ਹੋ ਗਏ ਦੋਨਾਂ ਪਾਰਟੀਆਂ ਨੂੰ ਰਾਜ ਕਰਦੇ ਨੂੰ, ਕਿਤੇ ਕਾਂਗਰਸ ਹੈ, ਕਿਤੇ ਅਕਾਲੀ ਆ ਗਈ। ਸਾਡਾ ਟੇਲ 'ਤੇ ਜਿਹੜਾ ਸੂਆ ਬਣਾਇਆ ਇਹਨਾਂ ਨੇ, ਬਜਰੀ ਦੇ ਵਿੱਚ ਬਣਾਇਆ। ਇਹ ਸੂਆ ਬਣਾਉਂਦੇ ਸੀ, ਇੱਟਾਂ ਲਾਉਂਦੇ ਸੀ, ਉਹਦੇ ਵਿੱਚ ਪਾਉਂਦੇ ਕੁਛ ਨਹੀਂ, ਟੁੱਟ ਜਾਂਦਾ ਸੀ। ਹੁਣ ਸਾਡੇ ਬਜਰੀ ਦਾ ਸੂਆ ਬਣਿਆ, ਨਾ ਤੇੜ ਹੋਵੇ ਨਾ ਉਹ 'ਚ ਖੱਬਲ ਹੋਵੇ। ਕਿਸਾਨ ਬੜਾ ਖੁਸ਼ ਹੈ, ਕਿਸਾਨ ਨੂੰ ਪਾਣੀ ਮਿਲਣਾ ਚਾਹੀਦਾ। ਦੂਜੀ ਗੱਲ, ਕਿਸਾਨ ਨੂੰ ਜਿਹੜੀ ਲਾਈਟ ਹੈ, ਲਾਈਟ ਮੋਟਰਾਂ ਦੀ ਦਿਨ ਰਾਤ ਜਾਂਦੀ ਨਹੀਂ ਗੀ। ਲਾਈਟ ਸਿਆਲ ਦੇ ਵਿੱਚ ਦਿਨੇ ਦਿੰਦੇ ਆ, ਹੁਣ ਆਮ ਰਾਤ ਨੂੰ ਵੀ ਆਈ ਜਾਂਦੀ ਹੈ, ਦਿਨੇ ਵੀ ਆਈ ਜਾਂਦੀ ਹੈ। ਅਸੀਂ ਬੜੇ ਲਾਈਟ ਤੋਂ ਖੁਸ਼ ਹਾਂ।
ਠੀਕ ਹੈ।
ਬਾਕੀ ਜਿਹੜੀ ਕਿਸਾਨ ਨੇ ਆ ਜਿਹੜੀ 600 ਯੂਨਿਟ ਮਾਫ ਕੀਤੀ ਹੈ, ਸਰਕਾਰ ਨੇ ਵਾਅਦਾ ਕੀਤਾ ਸੀ, ਇਹ 600 ਯੂਨਿਟ ਉਹਨਾਂ ਨੇ ਮਾਫ ਕਰਤੀ ਹੈ।
ਬਾਪੂ, ਇੱਕ ਨਸ਼ੇ ਦੀ ਬੜੀ ਗੱਲ ਆਉਂਦੀ ਹੈ ਕਿ ਨਸ਼ਾ ਖਤਮ ਨਹੀਂ ਹੋਇਆ।
ਨਸ਼ਾ ਸ਼ੇਰਾ ਜਿਹੜਾ ਨਸ਼ਾ ਨਾ, ਇਹ ਚੀਜ਼ ਬਹੁਤ ਔਖੀ ਹੈ। ਪਹਿਲੀ ਗੱਲ ਤਾਂ ਘਰ ਵਾਲਾ ਆਪਦੇ ਬੱਚੇ ਤੇ ਕੰਟਰੋਲ ਨਹੀਂ ਕਰ ਸਕਦਾ, ਗੱਲ ਮੁੱਕਦੀ ਹੈ। ਜਦੋਂ ਆਪਾਂ ਆਪਦੇ ਬੱਚੇ ਦਾ ਘਰ ਦਾ ਕੰਟਰੋਲ ਨਹੀਂ ਕਰ ਸਕਦੇ, ਫਿਰ ਸਰਕਾਰ ਨੂੰ ਵੱਕੀ ਹੈ ਤੇ ਦੋਸ਼ ਦੇਈਏ। ਇਹ ਹੌਲੀ ਹੌਲੀ ਚੀਜ਼ ਸਰਕਾਰ ਜ਼ੋਰ ਪਾਉਂਦੀ ਹੈ, ਹੌਲੀ ਹੌਲੀ ਆਪਾਂ ਨਸ਼ੇ ਨੂੰ ਫੜਾਉਂਦੇ ਆ, ਮਗਰ ਲੋਕ ਮੇਰੇ ਅੱਗੇ ਛਡਾਉਣ ਵਗ ਜਾਂਦੇ ਆ। ਇਹ ਨਸ਼ੇ ਤੇ ਕੰਟਰੋਲ ਬਹੁਤ ਟਾਈਮ ਨਾਲ ਹੋਊਗਾ, ਕਿਉਂ ਲੋਕ ਖਾਣ ਬੜੇ ਲੱਗ ਗਏ, ਪੈਦਾ ਹੀ ਇੰਨਾ ਹੋ ਗਿਆ ਨਸ਼ਾ ਜਿੰਨਾ ਵੀ ਕਹਦੇ।
ਆਮ ਆਦਮੀ ਪਾਰਟੀ ਦੀ ਸਰਕਾਰ ਨਸ਼ਾ ਬੰਦ ਕਰ ਸਕੂ ਜਾਂ ਨਹੀਂ?
ਹਾਂਜੀ।
ਬੰਦ ਕਰ ਸਕੂ ਆਮ ਆਦਮੀ ਪਾਰਟੀ ਦੀ ਸਰਕਾਰ?
ਨਹੀਂ ਜੀ, ਇਹ ਨਹੀਂ ਕਹਿ ਸਕਦੇ ਵੀ ਸਰਕਾਰ ਬੰਦ ਕਰੂ। ਬੰਦ ਤਾਂ ਕੋਈ ਚੀਜ਼ ਨਹੀਂ ਹੁੰਦੀ, ਥੋੜੀ ਹੋ ਸਕਦੀ ਹੈ, ਬੰਦ ਨਹੀਂ ਹੋ ਸਕਦੀ।
ਠੀਕ ਹੈ। ਆ ਕਿਵੇਂ ਦੇਖਦੇ ਹੋ ਤੁਸੀਂ ਅਕਾਲੀ ਦਲ ਦੀ ਸਰਕਾਰ ਨੂੰ, ਕਿਵੇਂ ਦੇਖਦੇ ਹੋ? ਚੰਗਾ ਕੁਝ ਕੀਤਾ ਸੀ ਅਕਾਲੀ ਦਲ ਨੇ ਜਾਂ ਕਾਂਗਰਸ ਨੇ ਪਹਿਲਾਂ?
ਨਹੀਂ ਜੀ, ਅਕਾਲੀ ਨੇ ਤੇ ਕਾਂਗਰਸ ਨੇ ਤੁਹਾਨੂੰ ਮੁਕਾ ਹੀ ਦਿੱਤਾ ਕੰਮ ਵੀ। ਇਹਨਾਂ ਨੇ ਜਿਹੜਾ ਕੰਮ ਉਹ ਕੱਚਾ ਪਿੱਲਾ ਕਰਦੇ ਸੀ, ਜਿਹੜਾ ਬਣਾਉਂਦੇ ਮਗਰੋਂ ਟੁੱਟ ਪਹਿਲਾਂ ਜਾਂਦਾ ਸੀ। ਜਿਹੜੀ ਇਹ ਭਗਵੰਤ ਮਾਨ ਸਰਕਾਰ ਹੈ, ਇਹਨਾਂ ਨੇ ਕੰਮ ਜਿੰਨੇ ਕੀਤੇ ਆ, ਮਜ਼ਬੂਤ ਕੰਮ ਕਰ ਰਹੇ ਆ। ਕਿਉਂ 2 ਸਾਲ ਹੋ ਗਏ ਸਰਕਾਰ ਹਲੇ ਬਣੀ ਨੂੰ, 2 ਸਾਲ ਦੇ ਵਿੱਚ ਸਾਲ ਤਾਂ ਸੂਤ ਹੁੰਦਿਆਂ ਨੂੰ ਲੱਗ ਜਾਂਦਾ। ਸਾਲ ਭਰ ਹੋ ਗਿਆ ਇਹਨੂੰ ਕੰਮ ਕਰੀ ਜਾਂਦੇ ਨੂੰ। ਸਾਲ ਦੇ ਵਿੱਚ ਜਿਹੜੇ ਤੁਹਾਡੇ ਕੰਮ ਵੇਖੋ ਤੁਹਾਡੇ ਸਾਹਮਣੇ ਆਏ ਹੀ ਆ, ਹੁਣ ਹੋਈ ਜਾਂਦੇ ਆ। ਕੋਈ ਅਫਸਰ ਪੈਸਾ ਨਹੀਂ ਮੰਗਦਾ, ਥੋੜੇ ਤੁਰ ਤੇ ਜਾਓ ਦਫ਼ਤਰ ਜਾਓ, ਤੁਹਾਡਾ ਜਾਣ ਸਾਰ ਕੰਮ ਹੋ ਜਾਂਦਾ। ਅਫਸਰ ਤੁਹਾਨੂੰ ਪ੍ਰੇਮ ਨਾਲ ਬੁਲਾਉਂਦਾ ਹੈ। ਹੋਰ ਕੀ ਚਾਹੀਦਾ? ਜਦੋਂ ਇਹਨਾਂ ਦੀ ਸਰਕਾਰ ਸੀ, ਅਫਸਰ ਵਾਹਵੜ ਖਾਂਦੇ ਹੁੰਦੇ ਸੀ।
ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ ਤਾਂ ਕਹਿੰਦੇ ਰਿਸ਼ਵਤ ਉਦਾਂ ਹੀ ਚੱਲੀ ਜਾਂਦੀ ਹੈ ਜੀ, ਰਿਸ਼ਵਤ ਤਾਂ ਬੰਦ ਨਹੀਂ ਹੋਈ।
ਨਹੀਂ ਨਹੀਂ, ਰਿਸ਼ਵਤ ਤਾਂ ਜਿਹੜੀ ਰਿਸ਼ਵਤ ਚੀਜ਼ ਆ ਨਾ, ਉਹ ਤਾਂ ਮੇਰੇ ਵਰਗੇ ਕਹਿੰਦਾ ਖੁਸ਼ ਮੇਰਾ ਮੰਨਦਾ ਹੀ ਨਹੀਂਗਾ। ਕਹਿੰਦਾ ਆਪਾਂ ਪੈਸੇ ਦਿਓ ਤਾਂ ਫਿਰ ਕੰਮ ਹੋਊ, ਯਕੀਨ ਨਹੀਂ ਮੰਨ ਰਹੇ ਲੋਕ। ਜਦੋਂ ਅਫਸਰ ਪੈਸਾ ਮੰਗਦੇ ਨਹੀਂ, ਫਿਰ ਆਪਾਂ ਦਿੰਦੇ ਕਿਉਂ ਹੈ? ਜਦੋਂ ਅਫਸਰ ਮੰਗਦੇ ਨਹੀਂ ਕੰਮ, ਆਪਾਂ ਪਹਿਲਾਂ ਕੰਮ ਕਰ ਦਿੰਦਾ, ਮੁੜ ਕੇ ਪੈਸੇ ਆਪਾਂ ਕਿਉਂ ਦਿੰਦੇ ਇਹਨੂੰ?
ਕਹਿੰਦੇ ਕੰਮ ਆ ਜਿਹੜਾ ਉਹ ਨਹੀਂ ਹੁੰਦਾ।
ਨਹੀਂ ਜੀ, ਕੰਮ ਹੁੰਦਾ, ਇਹ ਕੋਈ ਗੱਲ ਕਹਿਣ ਦੀ ਤਾਂ ਹੈ ਨਹੀਂ ਵੀ ਕੰਮ ਹੁੰਦਾ ਨਹੀਂ।
ਰਿਸ਼ਵਤ ਦਿੱਤੇ ਤੋਂ ਹੁੰਦਾ, ਕਹਿੰਦੇ ਲੇਟ ਫੇਟ ਗੇੜੇ ਮਰਾਈ ਜਾਂਦੇ।
ਨਹੀਂ ਜੀ, ਬਿਨਾਂ ਰਿਸ਼ਤੇ ਤੋਂ ਵੀ ਕੰਮ ਹੁੰਦਾ, ਕੰਮ ਵਾਲੀ ਕੋਈ ਗੱਲ ਨਹੀਂ। ਕੰਮ ਪਹਿਲਾਂ ਹੁੰਦਾ, ਰਿਸ਼ਤੇ ਮੇਰੇ ਕਾ ਖੁਸ਼ ਹੋ ਕੇ ਮਗਰੋਂ ਛਾ ਕੇ 10 ਰੁਪਏ ਚਾਹ ਪਾਣੀ ਦੇ ਦੇ, ਪਰ ਨਹੀਂ, ਕੋਈ ਅਫਸਰ ਮੰਗਦਾ ਨਹੀਂ।